ਕਿਸਾਨਾਂ ਨੂੰ ਹੁਣ ਵਪਾਰੀਆਂ ਦਾ ਵੀ ਸਾਥ ਮਿਲ ਰਿਹਾ ਹੈ। ਜੀ ਹਾਂ, ਦੱਸ ਦਈਏ ਕਿ ਖਨੌਰੀ ਔਰ ਸੰਭੂ ਬਾਰਡਰ ਤੇ ਕਿਸਾਨ ਡਟੇ ਹੋਏ ਨੇ, ਤਾਂ ਖਨੌਰੀ ਬਾਰਡਰ ਤੇ ਇੱਕ ਵਪਾਰੀ ਪਹੁੰਚਿਆ ਅਤੇ ਉਸਨੇ ਕਿਹਾ ਕਿ ਜਿਹੜਾ ਕਿਸਾਨਾਂ ਦੇ ਅੰਦੋਲਨ ਨੂੰ ਹਿੰਦੂ, ਖਾਲਿਸਤਾਨੀ ਜਾਂ ਸਿੱਖ ਜਾਂ ਹੋਰ ਕਹਿ ਕੇ ਬਿਆਨ ਕਰਦੇ ਨੇ, ਉਹਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਅਸੀਂ ਵਪਾਰੀ, ਹਿੰਦੂ ਜਾਂ ਸਾਰੇ ਇੱਕ ਆ, ਪੰਜਾਬ ਦੇ ਸਾਰੇ ਲੋਕ ਇੱਕ ਨੇ। ਅਜਿਹਾ ਜਿਹੜਾ ਕੁਝ ਕਹਿ ਰਹੇ ਨੇ, ਉਹਨਾਂ ਦੇ ਮੂੰਹ ਤੇ ਇਹਨਾਂ ਦੇ ਵੱਲੋਂ ਚਪੇੜ ਮਾਰੀ ਗਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਲਵਿੰਦਰ ਸਿੰਘ ਮਾਲ। ਅੱਜ ਬਹੁਤ ਵਧੀਆ ਖਨੌਰੀ ਬਾਰਡਰ ਦੀ ਤਸਵੀਰ ਆ, ਜਿਹੜਾ ਸੈਂਟਰ ਦੇ ਮੀਡੀਆ ਵੱਲੋਂ ਰੌਲਾ ਪਾਇਆ ਜਾ ਰਿਹਾ ਵੀ ਇਹ ਇਕੱਲਾ ਸਿੱਖਾਂ ਦਾ ਅੰਦੋਲਨ ਆ, ਇੱਥੇ ਜੱਟ ਪਹੁੰਚੇ ਨੇ, ਇੱਥੇ ਹੋਰ ਕੋਈ ਕੌਮਾਂ ਨਹੀਂ ਪਹੁੰਚੀਆਂ। ਆ ਸਾਡਾ ਵੀਰ ਕੱਲ ਦਾ ਲਾਗੇ ਲਿਆ ਵੀਰ ਥੋੜ੍ਹਾ। ਕੱਲ ਦਾ ਅੰਮ੍ਰਿਤਸਰੋਂ ਆਪਦੇ ਕੱਪੜੇ ਲੈ ਕੇ ਜਿੰਨਾ ਚਿਰ ਇੱਥੇ ਸੰਘਰਸ਼ ਚੱਲੂਗਾ ਓਨਾ ਚਿਰ ਲਈ ਇੱਥੇ ਰਹਿਣ ਆਇਆ, ਇੱਥੇ ਸੰਘਰਸ਼ ਲੜਨ ਆਇਆ। ਤੇ ਮੇਰੀ ਵੀਡੀਓ ਦੇ ਰਾਹੀਂ ਅਪੀਲ ਆ ਲੋਕਾਂ ਨੂੰ ਵੀ ਇਹ ਵੱਧ ਤੋਂ ਵੱਧ ਕਰਕੇ ਸ਼ੇਅਰ ਕਰ ਦਿਓ। ਇਹ ਅੰਦੋਲਨ ਸਾਂਝਾ ਹੈ ਕਿਰਤੀ ਲੋਕਾਂ ਦਾ। ਇਹ 'ਚ ਹੈ ਸਿੱਖ ਵੀ, ਇਹ 'ਚ ਮੁਸਲਮਾਨ ਵੀ, ਇਹ 'ਚ ਹਿੰਦੂ ਵੀ, ਇਹ 'ਚ ਈਸਾਈ ਵੀ। ਆਪਾਂ ਕਿਰਤ ਨਾਲ ਜੁੜੇ ਹੋਏ ਲੋਕ ਆ। ਆਪਾਂ ਉਹ ਅੰਦੋਲਨ ਲੜ ਰਹੇ ਆ ਵੀ ਸਾਨੂੰ ਐਮਐਸਪੀ ਦੇ ਗਰੰਟੀ ਕਾਨੂੰਨ ਦਿੱਤਾ ਜਾਵੇ, ਸਾਡਾ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕੀਤਾ ਜਾਵੇ, ਲਖੀਮਪੁਰ ਖੀਰੀ ਵਾਲੇ ਜਿਹੜੇ ਪਰਚੇ ਪਾਏ ਉਹ ਰੱਦ ਕੀਤੇ ਜਾਣ, ਜਿਹੜੇ ਦੋਸ਼ੀ ਆ ਜਿਨ੍ਹਾਂ ਨੇ ਕੀਤਾ ਸਭ ਕੁਝ ਉਹਨਾਂ ਨੂੰ ਅੰਦਰ ਕੀਤਾ ਜਾਵੇ, ਉਹਨੂੰ ਫੇਰ ਟਿਕਟ ਦਿੱਤੀ ਗਈ ਆ। ਬੜੀ ਨਿੰਦਣ ਵਾਲੀ ਗੱਲ ਆ। ਇਸ ਕਰਕੇ ਹੁਣ ਆ ਵੀਰ ਦੱਸੂਗਾ। ਆਜੋ ਮਾੜਾ ਜਿਹਾ ਵੀਰ ਜੀ ਗੱਲ ਦੱਸੋ। ਵੀਰ ਜੀ, ਕਿਹੜਾ ਪਿੰਡ ਹੈ?
ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਾ ਨਾਮ।
ਮੈਂ ਰੋਹਿਤ ਸੇਠੀ, ਅੰਮ੍ਰਿਤਸਰ ਤੋਂ, ਚਾਂਦ ਐਵਨਿਊ, ਨੀਲਕੰਠ ਹਸਪੀਟਲ, ਨੰਗਲੀ ਪਿੰਡ, ਮੈਂ ਉੱਥੋਂ ਆਇਆ। ਸਰਦਾਰ ਕਰਮਜੀਤ ਸਿੰਘ ਜੀ ਦੇ ਨਾਲ ਹੁੰਨਾ ਮੈਂ। ਪਰਵਿੰਦਰ ਭਾਜੀ, ਕਰਮਜੀਤ ਜੀ, ਗੋਰੇ ਭਾਜੀ, ਇਹ ਚਾਰ ਪੰਜ ਮੈਂਬਰ ਨੇ ਜਿਹੜੇ ਮੈਨੂੰ ਆਪਣੇ ਨਾਲ ਜੋੜ ਕੇ ਰੱਖਿਆ।
ਨਹੀਂ, ਕੀ ਕਹਿਣਾ ਚਾਹੁੰਦੇ ਜੋ, ਮਤਲਬ ਤੁਸੀਂ ਸੰਘਰਸ਼ 'ਚ ਹਿੱਸਾ ਲੈਣਾ ਮਤਲਬ ਕਿਉਂ ਜ਼ਰੂਰੀ ਸਮਝਿਆ?
ਦੇਖੋ, ਸਾਰੇ ਭਰਾ ਇੱਥੇ ਸੰਘਰਸ਼ ਤੇ ਆਏ ਨੇ, ਆਪਣਾ ਕਾਰੋਬਾਰ, ਪਰਿਵਾਰ, ਬੱਚੇ ਛੱਡ ਕੇ।
ਠੀਕ ਹੈ। ਹਾਂਜੀ।
ਤੇ ਮੈਨੂੰ ਵੀ ਇਹ ਮੌਕਾ ਮਿਲਿਆ ਇਹ ਸੇਵਾ ਚ ਆਉਣ ਦਾ, ਤੇ ਮੈਂ ਕਿਉਂ ਨਾ ਆਵਾਂ। ਕਿਸਾਨ ਆਇਆ ਮੈਂ, ਇੱਕ ਹਿੰਦੂ ਹੋ ਕੇ ਆਪਣੇ ਭਰਾਵਾਂ ਦੇ ਨਾਲ ਆਇਆ ਵਾਂ ਕਿ ਇਹ ਇਕੱਲੇ ਹੀ ਉੱਥੇ ਗਏ ਹੋਏ ਨੇ, ਸਾਡੇ 'ਚੋਂ ਕੋਈ ਵੀ ਨਹੀਂ ਵਪਾਰੀ। ਮੈਂ ਵਪਾਰੀ ਹੋਣ ਦੇ ਨਾਤੇ ਅੱਜ ਇੱਥੇ ਇਹਨਾਂ ਦੇ ਨਾਲ ਆ ਕੇ ਜੁੜਿਆ। ਧੰਨਵਾਦ ਜੀ।
ਕਿੰਨਾ ਕਿੰਨਾ ਕੁ ਚਿਰ ਇੱਥੇ ਰਹੋਗੇ ਵੀਰ ਜੀ?
ਜਿੰਨੀ ਦੇਰ ਸੰਘਰਸ਼ ਚੱਲੇਗਾ ਜੀ, ਮੈਂ ਇਹਨਾਂ ਦਾ ਸਾਥ ਦੇਵਾਂਗਾ।
ਤੇ
ਸਤਿ ਸ੍ਰੀ ਅਕਾਲ।
ਮਗਰੋਂ ਤੁਹਾਡਾ ਜਿਹੜਾ ਵਪਾਰ ਦਾ ਕੰਮ ਆ ਜਾਂ ਉਹ ਕਿੱਦਾਂ ਮਤਲਬ ਚੱਲੂਗਾ ਜੀ?
ਦੇਖੋ, ਜਿੱਦਾਂ ਚੱਲਦਾ ਪਿਆ ਉੱਦਾਂ ਚੱਲੀ ਜਾਊਗਾ, ਕੁਝ ਫੋਨਾਂ ਰਾਹੀਂ ਹੋ ਜਾਊਗਾ, ਕੁਝ ਜੇ ਥੋੜਾ ਬਹੁਤਾ ਨੁਕਸਾਨ ਹੋਣਾ ਉਹ ਤੇ ਹੋਣਾ ਹੀ ਹੈ ਜੀ। ਬਾਕੀ ਜੋ ਮਾਲਕ ਕਰੇਗਾ ਸਾਨੂੰ ਮਨਜ਼ੂਰ ਆ।
ਠੀਕ ਹੈ, ਧੰਨਵਾਦ।
ਲਗਾਤਾਰ ਅੱਗੇ ਵੀ ਇੱਕ ਵੀਡੀਓ ਆਈ ਸੀ ਜਿੱਥੇ ਇੱਕ ਹਿੰਦੂ ਭਰਾਵਾਂ ਨੇ ਜਿਹੜੇ ਟਾਇਰ ਬਦਲੇ ਸੀਗੇ, ਕਿਸਾਨਾਂ ਦਾ ਜੋ ਨੁਕਸਾਨ ਖਨੌਰੀ ਹੋਇਆ ਸੀ, ਤਾਂ ਉੱਥੇ ਇੱਕ ਹਿੰਦੂ ਜਿਹੜਾ ਪਹੁੰਚਿਆ ਹੈ ਵਪਾਰੀ, ਉਸ ਦਾ ਕਹਿਣਾ ਹੈ ਕਿ ਮੈਂ ਹਮੇਸ਼ਾ ਅੰਦੋਲਨ ਦੇ ਵਿੱਚ ਸਾਥ ਦੇਵਾਂਗਾ ਤੇ ਨਾਲ ਇਹ ਵੀ ਕਿਹਾ ਕਿ ਇਸ ਨੂੰ ਜਿਹੜਾ ਅੱਤਵਾਦੀ ਜਾਂ ਖਾਲਿਸਤਾਨੀ ਜਾਂ ਹੋਰ ਅੰਦੋਲਨ ਕਿਹਾ ਜਾਂਦਾ, ਅਸੀਂ ਪੰਜਾਬ ਦੇ ਸਾਰੇ ਲੋਕ ਇੱਕ ਹਾਂ ਤੇ ਅਜਿਹਾ ਅੰਦੋਲਨ ਤੇ ਜਿਹੜੇ ਸਵਾਲ ਖੜੇ ਕਰ ਰਹੇ ਨੇ ਉਹਨਾਂ ਨੂੰ ਇਸ ਵਪਾਰੀ ਨੇ ਸੇਧ ਦਿੱਤੀ ਹੈ।